Channel Punjabi ਦੇ Canada news ਦੇ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਬ੍ਰਿਟਿਸ਼ ਕੋਲੰਬੀਆ ਦੇ ਲੀਡਰ ਆਫ ਆਪੋਜੀਸ਼ਨ ਜੌਨ ਰੈਸਟਡ ਨੇ ਹੈਲਥ ਕੇਅਰ ਦੇ ਮੁੱਦੇ ਤੇ ਇੱਕ ਵਾਰ ਫਿਰ ਤੋਂ BC NDP ਨੂੰ ਘੇਰਿਆ, ਕਿਹਾ ਲੋਕਾਂ ਦੇ ਲਈ ਕੰਮ ਕਰਨ ਦੀ ਜ਼ਰੂਰਤ। ਡੋਨਲਡ ਟਰੰਪ ਹੋਰਾਂ ਦੇ ਗੱਦੀ ਸੰਭਾਲਣ ਤੋਂ ਪਹਿਲਾਂ ਬਾਰਡਰ ਸੁਰੱਖਿਆ ਮਜ਼ਬੂਤ ਕਰਨ ਦੇ ਲਈ ਕੈਨੇਡਾ ਦੀ ਨਵੀਂ ਯੋਜਨਾ, ਅਧਿਕਾਰਾਂ 'ਚ ਹੋ ਸਕਦੀ ਹੈ ਤਬਦੀਲੀ। ਸਾਬਕਾ ਲਿਬਰਲ ਕੈਬਨਿਟ ਮੰਤਰੀ ਮਾਰਕੋ ਮੈਂਡੀਚੀਨੋ ਦੁਬਾਰਾ ਚੋਣ ਨਹੀਂ ਲੜਨਗੇ, ਮੀਡੀਆ ਦੇ ਵਿੱਚ ਆ ਕੇ ਕੀਤਾ ਐਲਾਨ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਬ੍ਰਿਟਿਸ਼ ਕੋਲੰਬੀਆ ਦੀ ਮੁੱਖ ਵਿਰੋਧੀ ਧਿਰ ਕੰਜ਼ਰਵੇਟਿਵ ਪਾਰਟੀ ਆਫ BC ਦੇ ਲੀਡਰ ਜੌਨ ਰੈਸਟਡ ਹੋਰਾਂ ਦੇ ਵੱਲੋਂ ਹੈਲਥ ਕੇਅਰ ਦੇ ਮੁੱਦੇ ਨੂੰ ਲੈ ਕੇ ਪ੍ਰੀਮੀਅਰ ਡੇਵਿਡ ਈਬੀ ਦੀ ਸਰਕਾਰ ਦੇ ਉੱਪਰ ਵੱਡਾ ਹਮਲਾ ਬੋਲਿਆ ਗਿਆ ਹੈ। ਰੋਸਟਡ ਨੇ ਕਿਹਾ ਕਿ ਪ੍ਰੋਵਿੰਸ ਦੇ ਵਿੱਚ ਹੈਲਥ ਕੇਅਰ ਨੂੰ ਬਿਹਤਰ ਕਰਨ ਦੀ ਜ਼ਰੂਰਤ ਹੈ, ਕਿਉਂਕਿ ਇਹ ਖਸਤਾ ਹਾਲਤ ਦੇ ਵਿੱਚ ਪਹੁੰਚ ਚੁੱਕੀ ਹੈ। ਉਹਨਾਂ ਵਿਕਟੋਰੀਆ ਦੇ ਇੱਕ ਹਸਪੀਟਲ ਦਾ ਹਵਾਲਾ ਦਿੱਤਾ, ਜਿੱਥੇ ਪਿਛਲੇ ਹਫ਼ਤੇ ਇੱਕ ਮਾਂ ਨੂੰ ਆਪਣੇ ਤੇਜ਼ ਬੁਖਾਰ ਨਾਲ ਬਿਮਾਰ ਬੱਚੇ ਲਈ ਐਮਰਜੈਂਸੀ ਰੂਮ ਦੇ ਵਿੱਚ 14 ਘੰਟੇ ਉਡੀਕ ਕਰਨੀ ਪਈ ਸੀ। ਰੋਸਟਡ ਨੇ ਕਿਹਾ ਕਿ ਇਸ ਨੂੰ ਕਿਸੇ ਵੀ ਕੀਮਤ ਦੇ ਉੱਪਰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਉਹਨਾਂ ਦੋਸ਼ ਲਗਾਇਆ ਕਿ ਪ੍ਰੀਮੀਅਰ ਡੇਵਿਡ ਈਬੀ ਦੀ ਸਰਕਾਰ ਲੋਕਾਂ ਦੀਆਂ ਸਮੱਸਿਆਵਾਂ ਦੂਰ ਕਰਨ ਦੀ ਬਜਾਏ ਖੁਦ ਦੀ ਛਵੀ ਦੇ ਉੱਪਰ ਫੋਕਸ ਕਰ ਰਹੀ ਹੈ ਤੇ ਸੂਬੇ 'ਚ ਹੈਲਥ ਕੇਅਰ ਦੁਨੀਆ ਭਰ ਦੇ ਵਿੱਚ ਸਭ ਤੋਂ ਖਰਾਬ ਪੱਧਰ ਤੇ ਪਹੁੰਚਣ ਦੀ ਕਗਾਰ ਤੇ ਹੈ ਤੇ ਜਿਸ ਨੂੰ ਸੁਧਾਰਨ ਦੇ ਲਈ ਕਈ ਕਦਮ ਚੁੱਕਣ ਦੀ ਜ਼ਰੂਰਤ ਹੈ। ਕਾਬਲੇ ਗੌਰ ਹੈ ਕਿ ਬ੍ਰਿਟਿਸ਼ ਕੋਲੰਬੀਆ ਦੀਆਂ ਪ੍ਰੋਵਿੰਸ਼ੀਅਲ ਚੋਣਾਂ ਦੇ ਵਿੱਚ ਇਸ ਵਾਰ ਕਾਫੀ ਟਫ ਫਾਈਟ ਨਜ਼ਰ ਆਈ ਹੈ, ਜਿੱਥੇ ਕਿ BC conservative party NDP ਦੇ ਮੁਕਾਬਲੇ ਬਹੁਤ ਘੱਟ ਮਾਰਜਨ ਤੇ ਹਾਰੀ ਹੈ ਤੇ ਪੂਰੀਆਂ ਪੂਰੀਆਂ ਸੀਟਾਂ ਦੇ ਉੱਪਰ ਪ੍ਰੀਮੀਅਰ ਡੇਵਿਡ ਈਬੀ ਆਪਣੀ ਮੈਜੋਰਟੀ ਸਰਕਾਰ ਬਚਾਉਣ ਦੇ ਵਿੱਚ ਕਾਮਯਾਬ ਰਹੇ ਨੇ। ਬੇਸ਼ੱਕ ਆਪਣੀ ਵਿਕਟਰੀ ਤੋਂ ਬਾਅਦ ਪ੍ਰੀਮੀਅਰ ਈਬੀ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਲੋਕਾਂ ਦੇ ਵੱਲੋਂ ਸਪਸ਼ਟ ਸੰਦੇਸ਼ ਦਿੱਤਾ ਗਿਆ ਹੈ ਕਿ ਉਹ ਕੁਝ ਖੇਤਰਾਂ ਦੇ ਵਿੱਚ ਜ਼ਿਆਦਾ ਸੁਧਾਰਾਂ ਦੀ ਮੰਗ ਕਰਦੇ ਨੇ, ਪਰ ਇਸ ਦੇ ਲਈ ਉਹਨਾਂ ਨੇ NDP ਨੂੰ ਇੱਕ ਮੌਕਾ ਜ਼ਰੂਰ ਦਿੱਤਾ, ਜਿਸ ਕਾਰਨ ਹੈਲਥ ਕੇਅਰ ਅਫੋਰਡੇਬਿਲਟੀ ਦੇ ਉੱਪਰ ਖਾਸ ਫੋਕਸ ਰੱਖਿਆ ਜਾਏਗਾ। ਪਰ ਪਿਛਲੇ ਸਮੇਂ ਦੌਰਾਨ ਐਮਰਜੈਂਸੀ ਰੂਮਸ ਦੇ ਵਿੱਚ ਵੇਟਿੰਗ ਤੇ ਹੈਲਥ ਕੇਅਰ ਦੀ ਹਾਲਾਤ ਦੀਆਂ ਚਰਚਾਵਾਂ ਕਈ ਵਾਰ ਹੋ ਚੁੱਕੀਆਂ ਨੇ, ਜਦੋਂ ਕਿ ਸਰੀ ਵਰਗੇ ਖੇਤਰ ਦੇ ਵਿੱਚ ਡਾਕਟਰਸ ਦੇ ਵੱਲੋਂ ਖੁਦ ਰੈਲੀ ਕੀਤੀ ਗਈ, ਨਰਸਿਸ ਦੇ ਵੱਲੋਂ ਵੀ ਰੈਲੀਆਂ ਕਰਕੇ ਆਪਣੀਆਂ ਸਮੱਸਿਆਵਾਂ ਸਾਹਮਣੇ ਰੱਖੀਆਂ ਗਈਆਂ। ਬੇਸ਼ੱਕ BC NDP ਦੀ ਗਵਰਨਮੈਂਟ ਦੇ ਵੱਲੋਂ ਆਪਣੀ ਪਿਛਲੀ ਟਰਮ ਦੇ ਵਿੱਚ ਫੈਮਿਲੀ ਡਾਕਟਰਸ ਦੀ ਘਾਟ ਨੂੰ ਪੂਰਾ ਕਰਨ ਦੇ ਲਈ ਪੇਮੈਂਟ ਮੈਥਡ ਦੇ ਵਿੱਚ ਤਬਦੀਲੀਆਂ ਕੀਤੀਆਂ ਗਈਆਂ ਤੇ ਵਿਦੇਸ਼ਾਂ ਤੋਂ ਪੜ੍ਹੀਆਂ ਨਰਸਿਸ Health care sector ਦੇ ਵਿੱਚ ਜਲਦੀ ਆ ਸਕਣ, ਉਸ ਦੇ ਲਈ ਵੀ ਕਈ ਪ੍ਰੋਗਰਾਮ ਲਿਆਂਦੇ ਗਏ ਨੇ, ਪਰ ਇਸ ਦੇ ਬਾਵਜੂਦ ਵੱਡੇ ਸੁਧਾਰਾਂ ਦੀ ਮੰਗ ਕੀਤੀ ਜਾ ਰਹੀ ਹੈ। ਕੈਨੇਡਾ ਵੱਲੋਂ ਅਮਰੀਕਾ ਦੇ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਦੇ ਵਧਦੇ ਦਬਾਅ ਦੇ ਵਿਚਕਾਰ ਬਾਰਡਰ ਸੁਰੱਖਿਆ ਨੂੰ ਮਜ਼ਬੂਤ ਕਰਨ ਦੀ ਯੋਜਨਾ ਤਹਿਤ ਅਮਰੀਕਾ 'ਚ ਆਪਣੀ ਪਹਿਲੀ ਪ੍ਰੀ ਕਲੀਅਰੈਂਸ ਸਹੂਲਤ ਸਥਾਪਿਤ ਕੀਤੀ ਜਾ ਰਹੀ ਹੈ। ਬਾਰਡਰ ਸਰਵਿਸਿਜ਼ ਏਜੰਸੀ ਨੇ ਜਾਣਕਾਰੀ ਦਿੱਤੀ ਹੈ ਕਿ 2 ਸਾਲਾ ਪਾਇਲਟ ਪ੍ਰੋਜੈਕਟ ਹੋਏਗਾ। ਇਸ ਕਦਮ ਤਹਿਤ ਕਿਊਬਿਕ ਦੀ ਕੋਵੀ ਹਿੱਲ ਪੋਰਟ ਆਫ ਐਂਟਰੀ ਨੂੰ ਯਾਤਰੀਆਂ ਲਈ ਬੰਦ ਕਰ ਦਿੱਤਾ ਜਾਏਗਾ ਤੇ ਨਿਊਯਾਰਕ ਦੇ ਪਾਸੇ ਸਥਿਤ Cannon Corners port of entry ਉੱਤੇ ਦੋਹਾਂ ਮੁਲਕਾਂ ਦੀ ਸਾਂਝੀ ਫੈਸਿਲਿਟੀ ਬਣਾਈ ਜਾਏਗੀ, ਜਿਸ ਦੇ ਜ਼ਰੀਏ ਪੈਸੇਂਜਰਸ ਨੂੰ ਕੈਨੇਡਾ 'ਚ ਦਾਖਲ ਹੋਣਾ ਹੋਏਗਾ, ਪਰ ਇਸ ਤੋਂ ਪਹਿਲਾਂ ਉਹਨਾਂ ਦੀ ਜਾਂਚ ਕੀਤੀ ਜਾਏਗੀ ਤਾਂ ਕਿ ਕੋਈ ਗਲਤ ਵਿਅਕਤੀ ਦਾਖਲ ਨਾ ਹੋ ਸਕੇ। ਇਸ ਪ੍ਰੀ ਕਲੀਅਰੈਂਸ ਸਾਈਟ ਉੱਪਰ ਪੈਸੇਂਜਰਸ ਸ਼ਰਨਾਰਥੀਆਂ ਦੇ ਲਈ ਕਲੇਮ ਸਬਮਿਟ ਨਹੀਂ ਕਰ ਸਕਣਗੇ। ਗੌਰਤਲਬ ਹੈ ਕਿ ਅਮਰੀਕਾ ਕੋਲ 8 ਕੈਨੇਡੀਅਨ ਹਵਾਈ ਅੱਡਿਆਂ ਤੇ ਇੱਕ ਪੋਰਟ ਸਹੂਲਤ ਤੇ ਪ੍ਰੀ ਕਲੀਅਰੈਂਸ ਆਪਰੇਸ਼ਨ ਦਾ ਕੰਟਰੋਲ ਹੈ ਤੇ ਜਿੱਥੇ ਅਮਰੀਕੀ ਅਧਿਕਾਰੀ ਪੈਸੇਂਜਰਸ ਦੇ ਸਮਾਨ ਨੂੰ ਅਮਰੀਕਾ ਵਿੱਚ ਐਂਟਰੀ ਦੇਣ ਜਾਂ ਨਾ ਦੇਣ ਬਾਰੇ ਫੈਸਲਾ ਕਰ ਸਕਦੇ ਨੇ। ਕਾਬਲੇ ਗੌਰ ਹੈ ਕਿ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਅਮਰੀਕਾ ਦੇ ਵਿੱਚ ਇਲੈਕਸ਼ਨ ਜਿੱਤਣ ਤੋਂ ਬਾਅਦ ਇਹ ਦਾਅਵਾ ਕੀਤਾ ਗਿਆ ਸੀ ਕਿ ਜਦੋਂ ਉਹ ਆਫਿਸ ਸੰਭਾਲਣਗੇ ਤੇ ਇਸ ਦੇ ਬਾਅਦ ਪਹਿਲੇ ਐਗਜ਼ੀਕਿਊਟਿਵ ਆਰਡਰਸ ਦੇ ਵਿੱਚ ਅਮਰੀਕਾ ਮੈਕਸੀਕੋ ਤੋਂ ਆਉਣ ਵਾਲੀਆਂ ਚੀਜ਼ਾਂ ਤੇ 25% ਟੈਰਿਫ ਲਗਾਉਣਾ ਸ਼ਾਮਲ ਹੋਏਗਾ। ਇਸ ਫੈਸਲੇ ਤੋਂ ਬਾਅਦ ਉਹਨਾਂ ਨੇ ਨਾਲੋਂ ਨਾਲ ਟਰੁੱਥ ਸੋਸ਼ਲ ਦੇ ਉੱਪਰ ਕਿਹਾ ਸੀ ਕਿ ਬਾਰਡਰ ਤੋਂ ਆ ਰਿਹਾ ਨਸ਼ਾ ਤੇ ਇਲੀਗਲ ਇਮੀਗ੍ਰੈਂਟਸ ਦੇ ਉੱਪਰ ਜਦੋਂ ਤੱਕ ਦੋਵੇਂ ਮੁਲਕ ਕੰਟਰੋਲ ਨਹੀਂ ਕਰਦੇ, ਉਸ ਸਮੇਂ ਤੱਕ ਇਹ ਟੈਰਿਫਸ ਪ੍ਰਭਾਵੀ ਰਹਿਣਗੇ। ਸੋ ਇਸ ਪਾਸੇ ਵੱਲ ਕਦਮ ਚੁੱਕਣ ਦੇ ਲਈ ਕੈਨੇਡਾ ਦੀ ਫੈਡਰਲ ਸਰਕਾਰ ਦੇ ਵੱਲੋਂ ਪਹਿਲਾਂ ਵੀ ਆਪਣੀ ਬਾਰਡਰ ਸਿਕਿਉਰਿਟੀ ਦੇ ਸੰਬੰਧੀ ਪਾਲਿਸੀ ਸਾਂਝੀ ਕੀਤੀ ਜਾ ਰਹੀ ਹੈ ਤੇ ਨਾਲੋਂ ਨਾਲ ਹੁਣ ਪ੍ਰੀ ਕਲੀਅਰੈਂਸ ਵਰਗੇ ਸਟੈਪ ਵੀ ਚੁੱਕੇ ਜਾ ਰਹੇ ਨੇ ਤਾਂ ਜੋ ਇਹਨਾਂ ਟੈਰਿਫਸ ਦਾ ਬੋਝ ਕੈਨੇਡੀਅਨ ਇਕਨੋਮੀ ਤੇ ਪੈਣ ਤੋਂ ਰੋਕਿਆ ਜਾ ਸਕੇ। ਕੈਨੇਡਾ ਦੇ ਵਿੱਚ ਕਿਸੇ ਸਮੇਂ ਵੀ ਇਲੈਕਸ਼ਨ ਹੋ ਸਕਦੇ ਨੇ, ਕਿਉਂਕਿ ਇਸ ਸਮੇਂ ਜਿੱਥੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਦੇ ਉੱਪਰ ਅਸਤੀਫੇ ਦਾ ਦਬਾਅ ਪਾਉਣ ਦੇ ਲਈ ਲਿਬਰਲ ਕਾਕਸ ਦੀ ਮੀਟਿੰਗ ਹੋ ਰਹੀ ਹੈ, ਉੱਥੇ ਹੀ ਨਾਲੋਂ ਨਾਲ ਆਪੋਜੀਸ਼ਨ ਪਾਰਟੀਆਂ ਵੀ ਸੰਸਦ ਦੁਬਾਰਾ ਬਹਾਲ ਹੋਣ ਦੇ ਉੱਪਰ ਨੋ ਕੌਨਫੀਡੈਂਸ ਮੋਸ਼ਨ ਲਿਆਉਣ ਦੀ ਗੱਲ ਕਰ ਰਹੀਆਂ ਨੇ। ਤੇ ਇਸ ਤੋਂ ਇਲਾਵਾ ਬਹੁਤ ਚਰਚਿਤ ਲਿਬਰਲਸ ਵੀ ਇੰਨੀ ਦਿਨੀ ਸੁਰਖੀਆਂ ਦੇ ਵਿੱਚ ਨੇ, ਜਿਨ੍ਹਾਂ ਦੇ ਵੱਲੋਂ ਦੁਬਾਰਾ ਚੋਣ ਨਾ ਲੜਨ ਦਾ ਐਲਾਨ ਕੀਤਾ ਗਿਆ। ਇਸੇ ਤਹਿਤ ਹੀ ਮਾਰਕੋ ਮੈਂਡੀਚੀਨੋ, ਜਿਹੜੇ ਕਿ ਪਬਲਿਕ ਸੇਫਟੀ ਮਿਨਿਸਟਰ ਰਹਿ ਚੁੱਕੇ ਨੇ, ਉਹਨਾਂ ਦੇ ਵੱਲੋਂ ਵੀ ਦੁਬਾਰਾ ਇਲੈਕਸ਼ਨ ਨਾ ਲੜਨ ਦੀ ਅਨਾਉਂਸਮੈਂਟ ਕੀਤੀ ਗਈ ਹੈ। ਲਿਬਰਲ ਐਮਪੀ ਮਾਰਕੋ ਮੈਂਡੀਚੀਨੋ ਨੇ ਕਿਹਾ ਕਿ ਉਹ ਦੁਬਾਰਾ ਚੋਣ ਨਹੀਂ ਲੜਨਗੇ। ਸਾਬਕਾ ਕੈਬਨਿਟ ਮੰਤਰੀ ਨੇ ਕਿਹਾ ਹੈ ਕਿ ਉਹ ਆਪਣੇ ਤੇ ਆਪਣੇ ਪਰਿਵਾਰ ਤੋਂ ਪਾਸੇ ਹੋਣਾ ਚਾਹੁੰਦੇ ਨੇ ਤੇ ਇਸ ਕਰਕੇ ਇਹ ਸਹੀ ਸਮਾਂ ਗਾ। ਮੈਂਡੀਚੀਨੋ ਨੇ ਲਿਖਿਆ ਕਿ ਟੋਰਾਂਟੋ ਦੇ ਐਗਲੈਂਟਨ ਲਾਰੈਂਸ ਰਾਈਡਿੰਗ ਦੇ ਐਮਪੀ ਵਜੋਂ ਬਾਕੀ ਦੇ ਪਾਰਲੀਮਾਨੀ ਸੈਸ਼ਨ ਲਈ ਉਹ ਬਰਕਰਾਰ ਰਹਿਣਗੇ, ਪਰ ਨਾਲ ਹੀ ਉਹਨਾਂ ਨੇ ਮਿਡ ਈਸਟ ਪ੍ਰਤੀ ਲਿਬਰਲ ਸਰਕਾਰ ਦੀ ਪਹੁੰਚ ਦੀ ਆਲੋਚਨਾ ਨੂੰ ਵੀ ਦੁਹਰਾਇਆ। ਇਹ ਕੋਈ ਲੁਕੀ ਗੱਲ ਨਹੀਂ ਹੈ ਕਿ ਸਾਡੀ ਵਿਦੇਸ਼ ਨੀਤੀ ਨੂੰ ਲੈ ਕੇ ਫੈਡਰਲ ਸਰਕਾਰ ਨੂੰ ਮੌਜੂਦਾ ਦਿਸ਼ਾ ਦੇ ਨਾਲ ਅਸਹਿਮਤ ਹੈ, ਜਿਸ ਵਿੱਚ ਇਜ਼ਰਾਈਲ ਨਾਲ ਸਾਡੇ ਵਿਗੜ ਰਹੇ ਸਬੰਧਾਂ, ਗਾਜ਼ਾ ਦੇ ਵਿੱਚ ਹਿਊਮੈਨਿਟੇਰੀਅਨ ਸੰਕਟ ਦੇ ਨਾਲ ਨਜਿੱਠਣ ਦੇ ਲਈ ਅਯੋਗ ਪ੍ਰਬੰਧਨ ਕੀਤਾ ਗਿਆ ਤੇ ਮਿਡਲ ਈਸਟ ਦੇ ਵਿੱਚ ਕੈਨੇਡਾ ਦੀ ਭੂਮਿਕਾ ਕਮਜ਼ੋਰ ਰਹੀ ਹੈ। ਇਹਨਾਂ ਸ਼ਬਦਾਂ ਦਾ ਹਵਾਲਾ ਵੀ ਉਹਨਾਂ ਦਿੱਤਾ ਹੈ। ਉਹਨਾਂ ਕਿਹਾ ਕਿ ਸਿਧਾਂਤਕ ਤੌਰ ਤੇ ਮੈਂ ਜੂਜ਼ ਭਾਈਚਾਰੇ ਨੂੰ ਬੇਇਨਸਾਫੀ ਨਾਲ ਨਿਸ਼ਾਨਾ ਬਣਾਉਣ ਖਿਲਾਫ ਲਗਾਤਾਰ ਬੋਲਦਾ ਰਿਹਾ, ਜੋ ਕਿ ਜੂਜ਼ ਵਿਰੋਧੀ ਲਹਿਰ ਦਾ ਸਾਹਮਣਾ ਕਰ ਰਿਹਾ ਹੈ। ਜਨਵਰੀ ਵਿੱਚ ਨੈਸ਼ਨਲ ਪੋਸਟ ਵਿੱਚ ਮੈਂਡੀਚੀਨੋ ਦੇ ਸਾਥੀ ਲਿਬਰਲ ਐਮਪੀ ਐਂਥਨੀ ਹਾਊਸਫਾਦਰ ਨੇ ਕੈਨੇਡਾ ਨੂੰ ਇਜ਼ਰਾਈਲ ਦੇ ਖਿਲਾਫ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਦੇ ਕੇਸ 'ਚ ਪਾਸੇ ਰਹਿਣ ਦੀ ਨਿੰਦਾ ਕੀਤੀ ਸੀ। ਇਹ ਲਿਖਿਆ ਸੀ ਕਿ ਕੈਨੇਡਾ ਨੂੰ ਨਸਲਕੁਸ਼ੀ ਦੇ ਦਾਅਵੇ ਨੂੰ ਸਪਸ਼ਟ ਰੂਪ ਦੇ ਵਿੱਚ ਰੱਦ ਕਰਨਾ ਚਾਹੀਦਾ ਹੈ। ਮੈਂਡੀਚੀਨੋ ਕਿਸੇ ਵੇਲੇ ਵੀ ਲਿਬਰਲ ਕੈਬਨਿਟ ਦਾ ਅਹਿਮ ਹਿੱਸਾ ਸਨ। 2019 ਦੇ ਵਿੱਚ ਉਹ ਇਮੀਗ੍ਰੇਸ਼ਨ ਮਿਨਿਸਟਰ ਬਣੇ ਤੇ 2021 ਚ ਉਹਨਾਂ ਨੂੰ ਪਬਲਿਕ ਸੇਫਟੀ ਡਿਪਾਰਟਮੈਂਟ ਦਿੱਤਾ ਗਿਆ। ਹਾਲਾਂਕਿ ਪਬਲਿਕ ਸੇਫਟੀ ਡਿਪਾਰਟਮੈਂਟ ਦੇ ਦੌਰਾਨ ਉਹਨਾਂ ਦਾ ਕਾਰਜਕਾਲ ਕਾਫੀ ਉਥਲ-ਪੁਥਲ ਵਾਲਾ ਰਿਹਾ ਸੀ। 2023 ਦੇ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਕੈਬਨਿਟ 'ਚ ਫੇਰਬਦਲ ਕਰਨ ਤੋਂ ਪਹਿਲਾਂ ਹੀ ਮੈਂਡੀਚੀਨੋ ਕੋਲੋਂ ਸੀਰੀਅਲ ਕਿਲਰ ਪੌਲ ਬਰਨਾਰਡੋ ਦੀ ਮੱਧ ਸੁਰੱਖਿਆ ਵਾਲੀ ਜੇਲ੍ਹ 'ਚ ਤਬਾਦਲਾ ਕਰਨ ਨੂੰ ਲੈ ਕੇ ਅਸਤੀਫੇ ਦੀ ਮੰਗ ਕੀਤੀ ਗਈ ਸੀ। ਕੈਨੇਡਾ, ਅਮਰੀਕਾ ਤੇ ਵੈਸਟਰਨ ਕੰਟਰੀਜ਼ ਦੇ ਵਿੱਚ ਇੱਥੋਂ ਦੇ ਜੰਪਲ ਬੱਚਿਆਂ ਨੂੰ ਆਪਣੇ ਰੂਟਸ, ਵਿਰਸੇ, ਵਿਰਾਸਤ ਦੇ ਨਾਲ ਜੋੜ ਕੇ ਰੱਖਣ ਦੇ ਲਈ ਕਈ ਪ੍ਰਕਾਰ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਪਰ ਹੁਣ ਇਹ ਵੀ ਮੰਨਿਆ ਜਾ ਰਿਹਾ ਕਿ ਕਿਤਾਬਾਂ ਦੇ ਜ਼ਰੀਏ ਉਹਨਾਂ ਨੂੰ ਇਸ ਪਾਸੇ ਵੱਲ ਜੋੜਿਆ ਜਾ ਸਕਦਾ ਹੈ। ਇਸ ਸੰਬੰਧੀ ਕੀ ਕੋਸ਼ਿਸ਼ਾਂ ਹੋ ਰਹੀਆਂ ਨੇ, ਆਓ ਜਾਣਦੇ ਹਾਂ।
ਹਰਪ੍ਰੀਤ ਕੌਰ ਮੰਦੇਰ ਜੀ ਮੇਰੇ ਨਾਲ ਇਸ ਵੇਲੇ ਜੁੜੇ ਹੋਏ ਨੇ। ਹਰਪ੍ਰੀਤ ਜੀ, ਬਹੁਤ ਵਧੀਆ ਲੱਗ ਰਿਹਾ ਕਿ ਤੁਹਾਡੇ ਹੱਥ ਦੇ ਵਿੱਚ ਇਹ ਬੁੱਕਸ ਹੈਗੀਆਂ ਨੇ। ਤੁਸੀਂ ਪਹਿਲੀ ਜਿਹੜੀ ਬੁੱਕ ਲਿਖੀ ਹੈ, ਉਹ ਲਿਖੀ ਹੈ ਦ ਜਰਨੀ ਟੂ ਦਾ ਗੁਰਦੁਆਰਾ। ਸੋ ਇਹਦੇ ਬਾਰੇ ਦੱਸੋ ਵੀ ਇਹ ਕਨਸੈਪਟ ਤੁਹਾਡੇ ਜ਼ਿਹਨ ਦੇ ਵਿੱਚ ਕਿਵੇਂ ਆਇਆ?
So as a instructor here, ਇੱਥੇ ਮੈਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਟੀਚਰ ਸੀ 8 ਸਾਲ ਤੇ 4 ਸਾਲ ਫਿਰ ਮੈਂ ਵਾਈਸ ਪ੍ਰਿੰਸੀਪਲ ਸੀ। ਮੈਨੂੰ ਇਦਾਂ ਲੱਗਾ ਕਿ ਮੈਂ ਇਦਾਂ ਦੀ ਕਿਤਾਬ ਲਿਖਾਂ ਕਿ ਜਿਹੜੇ ਬੱਚੇ ਆਪਣੇ ਹੈਰੀਟੇਜ ਨਾਲ ਜੁੜ ਸਕਣ। ਸੋ ਇਹ ਕਨਸੈਪਟ ਮੈਨੂੰ ਇਦਾਂ ਆਇਆ ਕਿ ਜਦੋਂ ਮੇਰੀ ਬੇਟੀ ਪਹਿਲਾਂ 13 ਸਾਲ ਪਹਿਲਾਂ ਹੋਈ, ਉਦੋਂ ਮੈਨੂੰ ਇਦਾਂ ਸੀਗਾ ਕਿ ਇਹ ਰਿਸੋਰਸ ਮੈਂ ਬਣਾਵਾਂ ਕਿ ਕਲਰਫੁਲ, ਇੰਗੇਜਿੰਗ ਰਿਸੋਰਸ ਹੋਵੇ ਜਿਹੜਾ ਉਹਦੇ ਨਾਲ ਉਹ ਪੰਜਾਬੀ ਸੱਭਿਆਚਾਰ ਤੇ ਸਿੱਖੀ ਦੀ ਹੈਰੀਟੇਜ ਨਾਲ ਜੁੜ ਸਕੇ।
ਜੀ ਹਰਪ੍ਰੀਤ, ਅਸੀਂ ਚਾਹਾਂਗੇ ਪਹਿਲੀ ਬੁੱਕ ਹੈ ਜਿਹੜੀ, ਇਹਨੂੰ ਤੁਸੀਂ ਥੋੜਾ ਜਿਹਾ ਖੋਲ ਕੇ ਵੀ ਦਿਖਾਓ, ਇਹਦੇ ਵਿੱਚ ਕੀ ਕੁਛ ਹੈਗਾ, ਇਹਦੀਆਂ ਪਿਕਚਰਸ ਤੁਸੀਂ ਉਹ ਕੈਮਰੇ ਦੇ ਮੂਹਰੇ ਕਰਕੇ ਥੋੜਾ ਜਿਹਾ ਦਿਖਾਓ। ਇਹ ਦੇਖੋ ਜੀ, ਇਹ ਬੜਾ ਸੋਹਣਾ ਕਨਸੈਪਟ ਇਹਦੇ ਵਿੱਚ ਲਿਖਿਆ ਹੋਇਆ ਵੀ ਜਦੋਂ ਅਸੀਂ ਗੁਰਦੁਆਰਾ ਸਾਹਿਬ ਜਾਣਾ ਹੈ, ਕਿਵੇਂ ਅਸੀਂ ਜਾਂਦੇ, ਤਿਆਰੀ ਕੀ ਕਰਦੇ ਹਾਂ ਗੁਰਦੁਆਰਾ ਸਾਹਿਬ ਜਾਣ ਤੇ, ਫਿਰ ਕਿਵੇਂ ਸਾਡੇ ਜਿਹੜੇ ਪੈਰੈਂਟਸ ਹੁੰਦੇ ਨੇ, ਦੇਖੋ ਚੁੰਨੀ ਨਾਲ ਕਿੰਨੇ ਸੋਹਣੇ ਸਿਰ ਢਕੇ ਹੋਏ ਆ ਬੱਚਿਆਂ ਦੇ ਵੀ, ਹੈ ਨਾ, ਤੇ ਉਹਨਾਂ ਨੂੰ ਦੱਸਿਆ ਜਾ ਰਿਹਾ ਵੀ ਇਹ ਗੁਰਦੁਆਰਾ ਸਾਹਿਬ ਹੈ।
ਅਸੀਂ ਇਹਦੇ ਅੰਦਰ ਜਾਣਾ, ਉਹਦੀ ਮਰਿਆਦਾ ਕੀ ਹੈ, ਕਿਵੇਂ ਜਾ ਰਹੇ ਹਾਂ। ਸੋ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਰੋਈਆਂ ਗਈਆਂ ਕਿ ਸੇਵਾ ਉੱਥੇ ਕਰਦੇ ਹਾਂ, ਸੇਵਾ ਦਾ ਕੀ ਆ ਦੇਖੋ ਮਹੱਤਵ ਹੈ। ਨਾਲ ਨਾਲ ਸਾਰੀ ਸਟੋਰੀ ਇੰਗਲਿਸ਼ ਦੇ ਵਿੱਚ ਦਿੱਤੀ ਗਈ ਹੈ ਤੇ ਨਾਲ ਨਾਲ ਪਿਕਚਰਸ ਜਿਹੜੀਆਂ ਨੇ ਉਹ ਬਣਾਈਆਂ ਗਈਆਂ ਨੇ ਗੁਰਦੁਆਰਾ ਸਾਹਿਬ ਦੀਆਂ, ਤੇ ਅਰਦਾਸ ਉਹ ਕਰ ਰਹੇ ਨੇ, ਅਰਦਾਸ ਕਿਵੇਂ ਕਰਦੇ ਨੇ, ਕਿਵੇਂ ਕਰਨੀ ਚਾਹੀਦੀ ਹੈ। ਆ ਦੇਖੋ, ਇਹ ਖੂਬਸੂਰਤ ਪਿਕਚਰ ਹੈ ਜਿਹਦੇ ਵਿੱਚ ਇਹ ਸਾਰਾ ਦੱਸਿਆ ਜਾ ਰਿਹਾ ਹੈ। ਤੇ ਯਾ ਪਲੀਜ਼, ਤੇ ਇਹਦੇ ਨਾਲ ਨਾਲ ਜਿਹੜੀਆਂ ਪਿਕਚਰਸ ਬਣੀਆਂ ਹੋਈਆਂ ਹਰਪ੍ਰੀਤ, ਇਹ ਬਹੁਤ ਸੋਹਣੀਆਂ। ਇਹ ਦੇਖੋ, ਤੁਸੀਂ ਦੱਸ ਵੀ ਰਹੇ ਹੋ ਹੈ ਨਾ, ਸਾਰਾ ਕੁਝ ਦੱਸਿਆ ਜਾ ਰਿਹਾ, ਲੰਗਰ ਕਿਉਂ ਛਕਦੇ ਨੇ ਬੱਚੇ, ਇਹ ਵੀ ਦੱਸਿਆ ਗਿਆ ਹੈਗਾ। ਇਹ ਕਨਸੈਪਟ ਤੁਹਾਡੇ ਦਿਮਾਗ ਦੇ ਵਿੱਚ ਚਲੋ ਆਇਆ ਵੀ ਇਹ ਜ਼ਰੂਰਤ ਹੈ। ਕੀ ਤੁਹਾਨੂੰ ਲੱਗਦਾ ਵੀ ਇਹਦੇ ਨਾਲ ਬਹੁਤ ਸਾਰੇ ਪਰਿਵਾਰ ਜੁੜ ਪਾ ਰਹੇ ਨੇ ਤੇ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਇਹ ਬੁੱਕਸ ਲਾਈਕ ਕਰਦੇ ਪਏ ਨੇ ਤੇ ਉਹਨਾਂ ਨੂੰ ਇਹਦਾ ਬੈਨੀਫਿਟ ਵੀ?
ਸੋ ਇਹ ਜਿਹੜੀ ਮੈਂ ਪਹਿਲੀ ਕਿਤਾਬ ਮੈਂ ਪਬਲਿਸ਼ ਕੀਤੀ ਸੀਗੀ, ਇਹ ਅਕਤੂਬਰ ਦੇ ਵਿੱਚ ਪਬਲਿਸ਼ ਕੀਤੀ ਸੀਗੀ। ਸੋ ਉਦੋਂ ਤੱਕ ਕਾਫੀ ਕਾਪੀਜ਼ ਵਿਕ ਗਈਆਂ ਹੈਗੀਆਂ ਤੇ ਜਿਹੜੀ ਫੀਡਬੈਕ ਮੈਨੂੰ ਮਿਲਦੀ ਹੈਗੀ ਆ, ਉਹ ਪੇਰੈਂਟਸ ਤੋਂ ਮਿਲਦੀ ਹੈਗੀ ਕਿ ਸਾਨੂੰ ਇੱਕ ਸਟਾਰਟਿੰਗ ਪੁਆਇੰਟ ਮਿਲ ਗਿਆ ਕਿ ਅਸੀਂ ਬੱਚਿਆਂ ਦੇ ਨਾਲ ਕਨਵਰਸੇਸ਼ਨ ਕਿੱਦਾਂ ਸ਼ੁਰੂ ਕਰਨੀ ਆ। ਸੋ ਉਹਨਾਂ ਨੂੰ ਇੱਦਾਂ ਹੈਗਾ ਕਿ ਹੁਣ ਅਸੀਂ ਬੱਚਿਆਂ ਨਾਲ ਇਹ ਵਿਚਾਰ ਕਰ ਸਕਦੇ ਹਾਂ, ਬੱਚੇ ਸਾਨੂੰ ਵੀ ਕੁਐਸਚਨਸ ਪੁੱਛ ਸਕਦੇ ਆ ਕਿ ਅਸੀਂ ਕਾਹਤੇ ਗੁਰਦੁਆਰੇ ਜਾਂਦੇ ਆ, ਤੇ ਉਹਨਾਂ ਨੂੰ ਪੁੱਛ ਸਕਦੇ, ਮਾਂ, ਇਹ ਦਰਬਾਰ ਸਾਹਿਬ ਦੇ ਵਿੱਚ ਜਾਂਦੇ, ਉੱਥੇ ਆਪਾਂ ਦਰਬਾਰ ਸਾਹਿਬ ਦੇ ਵਿੱਚ ਕੀ ਕਰਦੇ ਆ? ਸੋ ਇਹ ਜਿਹੜੀਆਂ ਉਹਨਾਂ ਦੇ ਵਿੱਚ ਕੁਐਸਚਨਸ ਹੁੰਦੀਆਂ, ਉਹ ਹੁਣ ਬਾਹਰ ਆ ਰਹੀਆਂ।
ਜੀ ਬਿਲਕੁਲ। ਅੱਛਾ, ਇਹਦੇ ਵਿੱਚ ਇਹ ਬੁੱਕ ਦੀ ਇੱਥੇ ਦਿਖਾਣਾ ਸਟਾਰਟਿੰਗ ਦੇ ਵਿੱਚ ਇਹ ਜਿਹੜਾ ਲਿਖਿਆ ਹੋਇਆ "The Adventures of Mahi and Diya", ਇਹ ਮਾਹੀ ਐਂਡ ਦਿਆ ਕੌਣ ਹੈ?
ਸੋ ਮਾਹੀ ਐਂਡ ਦਿਆ ਮੇਰੇ ਇਮੇਜਿਨਰੀ ਫਰੈਂਡਸ ਹੈਗੇ ਆ। <laughs> ਸੋ ਜਿਹੜਾ ਦਿਆ ਹੈਗਾ, ਐਕਚੁਅਲੀ ਮੇਰੇ ਕਜ਼ਨ ਦਾ ਨਾਂ ਆ। ਸੋ ਅਸੀਂ ਬਹੁਤ ਕਲੋਸ ਹੈਗੇ, ਸੋ ਮੈਨੂੰ ਇਦਾਂ ਸੀਗਾ ਕਿ ਮੈਂ ਦਿਆ ਦਾ ਨਾਂ ਵਿੱਚ ਲਿਖਾਂ। ਤੇ ਜਿਹੜੀ ਮਾਹੀ ਹੈਗੀ ਆ, ਮਾਹੀ ਦਾ ਮਤਲਬ ਹੈਗਾ ਕਿ ਆਪਣਾ ਫਰੈਂਡ, ਆਪਣਾ ਕੰਪੈਨੀਅਨ। ਸੋ ਇਹ ਜਿਹੜੇ ਦੋ ਨਾਂ ਹੈਗੇ, ਇਹ ਸਿਬਲਿੰਗਸ ਨੂੰ ਜੋੜਦੇ ਆ।
ਜੀ।
ਯਾ।
ਅੱਛਾ, ਦੂਸਰੀ ਕਿਤਾਬ ਜਿਹੜੀ ਹੈ ਇਹ ਤੁਸੀਂ ਲਿਖੀ ਹੈ ਲੋਹੜੀ ਦੇ ਉੱਤੇ। ਇੱਕ ਕਿਤਾਬ ਲਿਖਣ ਤੋਂ ਬਾਅਦ ਕੀ ਤੁਹਾਨੂੰ ਫੀਡਬੈਕ ਜਿਹੜੇ ਆਏ ਜਾਂ ਇਹ ਲੋਕਾਂ ਦੀ ਡਿਮਾਂਡ ਸੀਗੀ ਵੀ ਹੁਣ ਤੁਸੀਂ ਲੋਹੜੀ ਦੇ ਉੱਤੇ ਵੀ ਬੁੱਕ ਲਿਖੋ?
ਹਾਂਜੀ, ਸੋ ਮੈਨੂੰ ਇੱਦਾਂ ਡਿਮਾਂਡ ਇੱਦਾਂ ਆਉਂਦੀ ਆ ਕਿ ਤੁਸੀਂ ਹੋਰ ਲਿਖੋ, ਹੋਰ ਲਿਖੋ। ਸਾਡੇ ਬੱਚੇ ਬੁੱਕਸ ਬਹੁਤ ਪਸੰਦ ਕਰਦੇ ਹੈਗੇ ਕਿ ਤੁਸੀਂ ਹੋਰ ਕਨਸੈਪਟ ਵੀ ਲਿਖੋ ਕਿ ਬੱਚੇ ਹੋਰ ਵੀ ਸਿੱਖ ਸਕਣ। ਸੋ ਮੈਨੂੰ ਇੱਦਾਂ ਹੈਗਾ ਕਿ ਜਿੰਨਾ ਚਿਰ ਮੈਂ ਲਿਖ ਸਕਦੀ ਹਾਂ, ਮੈਂ ਇਹ ਲਿਖੀ ਜਾਣੀਆਂ ਕਿਤਾਬਾਂ। ਯਾ।
ਠੀਕ ਹੈ। ਅੱਛਾ, ਪਰਿਵਾਰਾਂ ਦਾ ਇਹਦੇ ਉੱਤੇ ਫੀਡਬੈਕ ਆ ਰਿਹਾ, ਉਹਦੇ ਨਾਲ ਹੀ ਤੁਹਾਨੂੰ ਅੱਗੇ ਮੋਟੀਵੇਸ਼ਨ ਮਿਲਦੀ। ਅੱਗੇ ਹੋਰ ਕਿਵੇਂ ਕਿਵੇਂ ਦੀਆਂ ਬੁੱਕਸ ਲਿਆ ਰਹੇ ਹੋ?
ਹਾਂਜੀ, ਸੋ ਤੁਹਾਨੂੰ ਪਤਾ ਅੱਗੇ ਅਪ੍ਰੈਲ ਦੇ ਮਹੀਨੇ ਵਿੱਚ ਆਪਾਂ ਵਿਸਾਖੀ ਮਨਾਉਂਦੇ ਆ। ਸੋ ਫੈਬਰੂਅਰੀ the and ਵਿੱਚ ਮੈਂ ਉਹ ਵਿਸਾਖੀ ਦੀ ਬੁੱਕ ਰਿਲੀਜ਼ ਕਰਨੀ ਆ। ਸੋ ਉਹ ਵਿਸਾਖੀ ਦੇ ਬੁੱਕ ਵਿੱਚ ਦੋ ਚੀਜ਼ਾਂ ਆਉਂਦੀਆਂ ਕਿ ਆਪਾਂ ਪੰਜਾਬੀ ਕਲਚਰ ਬਾਰੇ ਵੀ ਸਿੱਖਣਾ ਹੈਗਾ ਤੇ ਸਿੱਖੀ ਬਾਰੇ ਵੀ ਸਿੱਖਣਾ ਹੈਗਾ ਕਿ ਵਿਸਾਖੀ ਸਿੱਖਾਂ ਲਈ ਕੀ ਹੁੰਦੀ ਆ ਤੇ ਉਹਦਾ ਪੰਜਾਬੀਆਂ ਲਈ ਵੀ ਕੀ ਹੁੰਦੀ, ਕਿ ਉਦੋਂ ਆਪਾਂ ਹਾਰਵੈਸਟ ਸੀਜ਼ਨ ਕਰਦੇ ਹੁੰਦੇ ਆ, ਵਿਸਾਖ ਦਾ ਮਹੀਨਾ ਹੁੰਦਾ। ਸੋ ਇਹ ਸਾਰੇ ਕਨਸੈਪਟ ਉਹ ਬੁੱਕ ਦੇ ਵਿੱਚ ਸ਼ੇਅਰ ਕਰਨੇ ਹੈਗੇ ਆ।
ਇਹ ਕਿਹੜੀ ਕਲਾਸ ਦੇ ਬੱਚੇ ਜ਼ਿਆਦਾ ਇਹ ਬੁੱਕਸ ਨੂੰ ਪੜ੍ਹ ਸਕਦੇ ਆ, ਕਿੰਨਾ ਵਾਸਤੇ ਜ਼ਿਆਦਾ ਬੈਨੀਫਿਟ?
ਸੋ ਜਿਹੜੇ ਬੱਚੇ ਬਹੁਤ ਛੋਟੇ ਹੈਗੇ, ਉਹ ਪੇਰੈਂਟਸ ਉਹਨਾਂ ਨੂੰ ਪੜ੍ਹਾ ਸਕਦੇ ਆ। ਸੋ ਪ੍ਰੀ ਕੇ ਮੈਨੂੰ ਕਈ ਪੇਰੈਂਟਸ ਜਿਹੜਾ ਕੋਲ ਛੋਟੇ ਛੋਟੇ ਬੱਚੇ ਆ, ਉਹਨਾਂ ਨੇ ਵੀ ਕਿਤਾਬਾਂ ਲਈਆਂ ਹੈਗੀਆਂ ਕਿ ਅਸੀਂ ਛੋਟੀ ਏਜ ਤੋਂ ਸ਼ੁਰੂ ਕਰੀਏ। ਪਰ ਜੇ ਬੱਚਿਆਂ ਨੇ ਆਪ ਪੜ੍ਹਨੀਆਂ ਹੈਗੀਆਂ, then ਫਿਰ ਇਹ ਗ੍ਰੇਡ 2 ਟੂ 4 ਤੱਕ ਇਹ ਜਿਹੜੀ ਇੰਗਲਿਸ਼ ਲੈਂਗੁਏਜ ਯੂਜ਼ ਕੀਤੀ ਹੈਗੀ, ਉਹਨਾਂ ਵਾਸਤੇ ਆ।
ਜੀ। ਹਰਪ੍ਰੀਤ, ਇਹਦਾ ਬੈਨੀਫਿਟ ਤੁਹਾਨੂੰ ਹੁੰਦਾ ਨਜ਼ਰ ਆ ਰਿਹਾ? ਕਿੰਨੇ ਕੁ ਪਰਿਵਾਰਾਂ ਤੱਕ ਇਹ ਸਟੋਰੀਜ਼, ਇਹ ਬੁੱਕਸ ਜਿਹੜੀਆਂ ਪਹੁੰਚ ਰਹੀਆਂ ਨੇ ਤੇ ਉਹਨਾਂ ਦੇ ਤੁਹਾਨੂੰ ਕੀ ਲੱਗਦਾ ਇਹਦੇ ਨਾਲ ਕਿਵੇਂ ਦਾ ਚੇਂਜਸ ਤੁਸੀਂ ਔਰ ਵਧੀਆ ਚੇਂਜ ਦਿਖਾਈ ਦੇ ਰਿਹਾ?
ਚੇਂਜ ਇਹੀ ਆਉਂਦੀ ਹੈਗੀ ਆ ਕਿ ਜਿਹੜੇ ਪੇਰੈਂਟਸ, ਆਪਾਂ ਅੱਗੇ ਵੀ ਗੱਲ ਕੀਤੀ ਸੀ ਕਿ ਜਿਹੜੇ ਪੇਰੈਂਟਸ ਕੰਮ ਕਰ ਰਹੇ ਆ, ਜਿਹੜੀ ਆਪਣੀ ਹੁਣ ਇਕਨੋਮੀ ਹੈਗੀ ਕਿ ਦੋਨੇ ਪੇਰੈਂਟਸ ਨੂੰ ਕੰਮ ਕਰਨਾ ਪੈਂਦਾ। ਸੋ ਇਹ ਹੈਗਾ ਕਿ ਇਹ ਈਜ਼ੀ ਚੀਜ਼ ਹੈਗੀ ਕਿ ਤੁਸੀਂ ਚੱਕ ਕੇ ਆਪਣੇ ਬੱਚਿਆਂ ਦੇ ਨਾਲ ਇਹ ਗੱਲਾਂ ਕਰ ਸਕੀਏ। ਇੱਦਾਂ ਨਹੀਂ ਕਿ ਤੁਸੀਂ ਆਪ ਹੀ ਸਾਰਾ ਕੁਝ ਸੋਚਣਾ ਕਿ ਆਪ ਰਿਸਰਚ ਕਰਨੀ। ਉਹ ਮੈਂ ਕੀਤੀ ਤੁਹਾਡੇ ਲਈ, ਰਿਸਰਚ ਮੈਂ ਕੀਤੀ, ਬੁੱਕ ਮੈਂ ਤੁਹਾਡੇ ਲਈ ਬਣਾਈ ਤੇ ਬਸ ਤੁਸੀਂ ਚੱਕ ਕੇ ਬੱਚਿਆਂ ਦੇ ਨਾਲ ਪੜ੍ਹਨੀ ਆ।
ਜੀ। ਲੋਹੜੀ ਦੀ ਜਿਹੜੀ ਕਿਤਾਬ ਹੈ, ਇਹਦੇ ਵਿੱਚ ਕੀ ਕੀ ਤੁਸੀਂ ਐਡ ਕੀਤਾ?
ਸੋ ਲੋਹੜੀ ਦੀ ਬੁੱਕ ਜਿਹੜੀ ਹੈਗੀ, ਉਹ ਮੇਰੇ ਲਈ ਬਹੁਤ ਇੰਪੋਰਟੈਂਟ ਹੈਗੀ ਆ। ਇਹਦੇ ਵਿੱਚ ਮੇਰੀ ਬੀਜੀ ਦੀ ਫੋਟੋ ਆ। ਸੋ ਮੇਰੀ ਬੀਜੀ ਮੈਨੂੰ ਰਾਤ ਨੂੰ ਹੈ ਨਾ ਬਾਤਾਂ ਸੁਣਾਉਂਦੇ ਹੁੰਦੇ ਸੀਗੇ ਤੇ ਆਹ ਦੇ ਫੋਟੋ ਮੇਰੀ ਬੀਜੀ ਦੀ। ਤੇ ਇਹ ਆਲਵੇਜ਼ ਉਹਨਾਂ ਨੂੰ ਇੱਦਾਂ ਹੁੰਦਾ ਸੀਗਾ ਕਿ ਰਾਤ ਨੂੰ ਮੈਂ ਇੱਦਾਂ ਦੀਆਂ ਬਾਤਾਂ ਸਿਖਾਵਾਂ ਕਿ ਜਿਹੜਾ ਇੰਨੀਆਂ ਉਹ ਫੈਂਟੈਸਟਿਕ ਬਾਤਾਂ ਹੁੰਦੀਆਂ ਸੀਗੀਆਂ, ਕੈਰੈਕਟਰਸ ਵੀ ਬਹੁਤ ਵਧੀਆ ਹੁੰਦੇ ਸੀਗੇ ਤੇ ਉਹਦੇ ਵਿੱਚ ਮੈਨੂੰ ਕੁਛ ਸਿੱਖਣ ਨੂੰ ਵੀ ਮਿਲਦਾ ਸੀਗਾ। ਸੋ ਇਹ ਸਟੋਰੀ ਦੇ ਵਿੱਚ ਇਹ ਦੁੱਲਾ ਭੱਟੀ ਦੀ ਗੱਲ ਕਰਦੇ ਹੈਗੇ ਤੇ ਪੂਰੀ ਸਟੋਰੀ ਦੇ ਵਿੱਚ ਲਿਖੀ ਹੈਗੀ ਹੈ ਕਿ ਦੁੱਲਾ ਭੱਟੀ ਕੌਣ ਸੀ ਤੇ ਉਹਨੇ ਕਿਹਦੀ ਮਦਦ ਕੀਤੀ।
ਜੀ ਬਿਲਕੁਲ। ਅੱਛਾ ਹਰਪ੍ਰੀਤ, ਜੇ ਬੁੱਕਸ ਕਿਸੇ ਨੂੰ ਚਾਹੀਦੀਆਂ ਨੇ, ਉਹ ਕਿੱਥੇ ਕੰਟੈਕਟ ਕਰ ਸਕਦੇ ਨੇ?
ਹਾਂਜੀ, ਤੁਸੀਂ Amazon ਤੋਂ ਇਹ ਬੁੱਕਸ ਆਰਡਰ ਕਰ ਸਕਦੇ ਹੈਗੇ ਆ ਤੇ ਤੁਸੀਂ ਮੇਰੇ Instagram page ਨੂੰ ਫੋਲੋ ਕਰੋ @punjabitalesforlittleones, ਤੇ ਤੁਸੀਂ ਮੈਨੂੰ ਈਮੇਲ ਵੀ ਕਰ ਸਕਦੇ ਹੈਗੇ ਆ punjabitalesforlittleones@gmail.com। ਜਿਹੜੀ ਆਹ ਬੁੱਕ ਹੈਗੀ, ਜੇ ਤੁਸੀਂ ਹੁਣ ਲੋਹੜੀ ਪਾਰਟੀ ਕਰਨੀ ਹੈਗੀ ਆ ਤੇ ਤੁਸੀਂ ਚਾਹੁੰਦੇ ਆ ਕਿ ਬੱਚਿਆਂ ਲਈ ਕੋਈ ਐਕਟੀਵਿਟੀ ਹੋਵੇ, then ਤੁਸੀਂ ਬਲਕ ਵਿੱਚ ਵੀ ਆਰਡਰ ਕਰ ਸਕਦੇ, ਤਾਂ ਤੁਸੀਂ ਮੈਨੂੰ ਈਮੇਲ ਕਰ ਦਿਓ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਹੈਗੀ ਹੈ ਜੀ ਵੀ ਨਾਹੀਦ ਨੈਂਸ਼ੀ, ਜਿਨ੍ਹਾਂ ਨੇ NDP party ਦੀ ਵਾਗਡੋਰ ਜ਼ਰੂਰ ਸੰਭਾਲੀ ਸੀ ਸੂਬੇ ਦੇ ਵਿੱਚ, ਪਰ ਜਦੋਂ ਦੀ ਉਹਨਾਂ ਨੇ ਵਾਗਡੋਰ ਸੰਭਾਲੀ ਆ, UCP party ਦੀ ਜਿਹੜੀ ਲੀਡਰ ਆ ਇੱਥੇ ਐਡਮਿੰਟਨ ਅਲਬਰਟਾ ਦੇ ਵਿੱਚ, ਸਾਡੀ ਪ੍ਰੀਮੀਅਰ ਡੈਨੀਅਲ ਸਮਿਥ, ਉਹ ਇਹਨਾਂ ਦੇ ਚੋਭਾਂ ਜਿਹੀਆਂ ਲਾਉਂਦੀ ਸੀ ਵੀ ਭਾਈ ਤੁਸੀਂ ਹੁਣ ਲੈਜਿਸਲੇਚਰ ਵਿੱਚ ਵੀ ਕੋਈ ਸੀਟ ਜਿੱਤ ਕੇ ਇੱਥੇ ਪਹੁੰਚੋ ਤਾਂ ਕਿ ਉੱਥੇ ਕੋਈ ਗੱਲਬਾਤ ਹੋ ਸਕੇ। ਤੇ ਉਹਨਾਂ ਨੇ ਹਜੇ ਤਾਈਂ ਕੀਤਾ ਨਹੀਂ ਸੀ, ਪਰ ਹੁਣ ਆ ਦਸੰਬਰ 30 ਨੂੰ ਐਡਮਿੰਟਨ ਦੀ ਸਟ੍ਰੈਥਕੋਨਾ ਕੰਸਟੀਚੁਐਂਸੀ ਤੋਂ ਰੇਚਲ ਨੋਟਲੀ ਹੋਰਾਂ ਨੇ ਰਿਜ਼ਾਈਨ ਕਰ ਦਿੱਤਾ ਤੇ ਹੁਣ ਉਹ ਰੇਚਲ ਨੋਟਲੀ ਵਾਲੀ ਜਿਹੜੀ ਸੀਟ ਆ ਸਟ੍ਰੈਥਕੋਨਾ ਦੀ, ਉਹਦੇ ਤੋਂ ਰਨ ਕਰਨ ਲਈ, ਯਾਨੀ ਕਿ ਨੋਮੀਨੇਸ਼ਨ ਲਈ ਰਨ ਕਰਨਗੇ ਤੇ ਉਸ ਤੋਂ ਬਾਅਦ ਜੂਨ ਦੇ ਐਂਡ ਤਾਈਂ ਡੈਨੀਅਲ ਸਮਿਥ ਹੋਰਾਂ ਪਾਸ ਸਮਾਂ ਆ ਕਿ ਉਹ ਬਾਈ ਇਲੈਕਸ਼ਨ ਜਿਹੜੀ ਆ ਉਹ ਕਾਲ ਕਰ ਸਕਦੇ ਆ। ਸੋ ਜਦੋਂ ਇਹ ਗੱਲਬਾਤ ਨਾਹੀਦ ਨੈਂਸ਼ੀ ਹੋਰਾਂ ਨੂੰ ਪੁੱਛੀ ਗਈ ਵੀ ਇੱਥੋਂ ਐਡਮਿੰਟਨ ਤੋਂ ਕਿਵੇਂ, ਉਹ ਕਹਿੰਦੇ ਵੀ ਦੇਖੋ, ਮੈਂ ਪ੍ਰਾਊਡ ਕੈਲਗੇਰੀਅਨ ਆ, ਕਿਉਂਕਿ ਉਹ ਉੱਥੇ ਮੇਅਰ ਰਹੇ ਨੇ ਦੋ ਟਰਮਾਂ, ਔਰ ਉਹ ਕਹਿੰਦੇ ਵੀ ਮੈਂ ਹੁਣ ਵੀ ਜਿਹੜਾ ਆਪਣਾ ਸਮਾਂ ਆ ਉਹ ਕੈਲਗਰੀ ਤੇ ਐਡਮਿੰਟਨ ਵਿੱਚ ਬਿਤਾਉਣਾ, ਕਿਉਂਕਿ ਜ਼ਿਆਦਾ ਸਮਾਂ ਇੱਥੇ ਆਉਣਾ ਪੈਂਦਾ ਐਡਮਿੰਟਨ ਦੇ ਵਿੱਚ, ਤੇ ਉਹ ਕਹਿੰਦੇ ਵੀ ਇਸ ਤਰੀਕੇ ਦੇ ਨਾਲ ਐਡਮਿੰਟਨ ਬਾਰੇ ਹੋਰ ਵੀ ਜਾਣਿਆ ਜਾ ਸਕੇਗਾ ਔਰ ਨਾਲ ਦੀ ਨਾਲ ਐਡਮਿੰਟਨ ਨੂੰ ਮੈਂ ਇੱਥੇ ਰਿਪਰੈਜ਼ੈਂਟ ਵੀ ਕਰਾਂਗਾ। ਔਰ ਦੂਸਰੀ ਖਬਰ ਇਹ ਹੈ ਜੀ ਵੀ ਜਿਹੜੀ ਇੱਕ ਮੰਦਭਾਗੀ ਖਬਰ ਇੱਥੋਂ ਆ ਐਡਮਿੰਟਨ ਸ਼ਹਿਰ ਤੋਂ ਕਿ ਜਿਹੜੇ ਹੋਮੋਸਾਈਡ ਡਿਟੈਕਟਿਵਸ ਹੈਗੇ ਜੀ, ਉਹ ਇੱਕ ਔਰਤ ਦੀ ਜਿਹਦੀ ਮ੍ਰਿਤਕ ਦੇਹ ਪਾਈ ਗਈ ਸਸਕੈਚੁਅਨ ਰਿਵਰ ਦੇ ਕੰਢੇ ਤੋਂ, ਉਹਦੇ ਬਾਰੇ ਛਾਣਬੀਣ ਕਰ ਰਹੇ ਨੇ ਵੀ ਕਿਸ ਤਰ੍ਹਾਂ ਗੱਲਬਾਤ ਹੋਈ ਆ। ਇੰਨਾ ਜ਼ਰੂਰ ਉਹਨਾਂ ਨੇ ਦੱਸਿਆ ਜੀ ਵੀ ਉਹਦੀ ਡੈਥ ਜਿਹੜੀ ਆ ਵੀ ਕਿਸੇ ਦੇ ਮਾਰਨ ਨਾਲ ਹੀ ਹੋਈ ਆ, ਇਹ ਨਹੀਂ ਵੀ ਕਿਤੇ ਉਹ ਡੁੱਬ ਕੇ ਮਰੀ ਆ ਜਾਂ ਉਹਦੇ ਕਿਸੇ ਨੇ ਸੱਟ ਮਾਰੀ ਜਾਂ ਕੋਈ, ਇਹ ਤਰੀਕਾ ਨਹੀਂ ਉਹਨਾਂ ਨੇ ਦੱਸਿਆ, ਕਿਉਂਕਿ ਉਹ ਕਹਿੰਦੇ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪੁਲਿਸ ਵਾਲਿਆਂ ਦਾ ਕਹਿਣਾ। ਇਹ ਕੁਨੈਲ ਬ੍ਰਿਜ ਦੇ ਨੇੜੇ ਘਟਨਾ ਵਾਪਰੀ ਹੈ ਜੀ, ਵਾਈਟ ਮੱਡ ਪਾਰਕ ਹੈਗਾ ਉੱਥੇ। ਉਹਦੀ ਹੁਣ ਜਾਣਕਾਰੀ ਜਿਹੜੀ ਆ ਪੁਲਿਸ ਵਾਲੇ ਜਿਹੜੇ ਜੀ ਉਹਨਾਂ ਨੇ ਆਟੋਪਸੀ ਕੀਤੀ ਆ ਤੇ ਉਹਦਾ ਨਾਂ ਆ, 43 ਸਾਲਾਂ ਦੀ ਔਰਤ ਆ ਐਸ਼ਲੇ ਬਰਕ, ਔਰ ਦੱਸਿਆ ਜਾਂਦਾ ਕਿ ਸਪਰੂਸ ਗਰੋਵ ਦੇ ਨਾਲ ਵੀ ਉਹਦੇ ਸੰਬੰਧ ਹੈਗੇ ਆ। ਤੇ ਪੁਲਿਸ ਵਾਲਿਆਂ ਦਾ ਬੇਨਤੀ ਹੈਗੀ ਆ ਲੋਕਾਂ ਨੂੰ ਵੀ ਅਗਰ ਕਿਸੇ ਨੇ ਦਸੰਬਰ 27 ਤੋਂ ਲੈ ਕੇ ਦਸੰਬਰ 30 ਤੱਕ ਐਸ਼ਲੀ ਬਰਕ ਦੇ ਨਾਲ ਗੱਲਬਾਤ ਕਿਸੇ ਨੇ ਕੀਤੀ ਹੋਵੇ ਜਾਂ ਉਹਨਾਂ ਨੇ ਕਿਸੇ ਨੂੰ ਉਹਦੇ ਨਾਲ ਦੇਖਿਆ ਹੋਵੇ ਤਾਂ ਉਹ ਜ਼ਰੂਰ ਪੁਲਿਸ ਨੂੰ ਇਨਫੋਰਮ ਕਰ ਸਕਦੇ ਆ। ਫੋਨ ਨੰਬਰ ਹੈ 780 423 4567। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।